ਕੀ ਬਾਈ ਤੁਹਾਨੂੰ ਵੀ ਕਦੇ ਇਹ ਫੀਲ ਹੋਇਆ ਕਿ ਮੇਰੀ ਗੱਡੀ ਦੀ ਐਵਰੇਜ ਪਹਿਲਾਂ 18, 19 ਜਾਂ 20 ਦੀ ਸੀ ਤੇ ਅੱਜ ਉਹ ਘਟ ਕੇ 10, 12 ਦੀ ਰਹਿ ਗਈ, ਜਾਂ ਮੇਰੀ ਗੱਡੀ ਤੇਲ ਵੱਧ ਪੀਣ ਲੱਗ ਗਈ, ਜਾਂ ਮੇਰੀ ਗੱਡੀ ਦੀ ਐਵਰੇਜ ਘਟ ਗਈ? ਐਵੇਂ ਦਾ ਜੇ ਤੁਹਾਨੂੰ ਕਦੇ ਵੀ ਫੀਲ ਹੋਇਆ ਤਾਂ ਆਹ ਵੀਡੀਓ ਅੱਜ ਤੁਹਾਡੇ ਲਈ ਆ, ਸਕਿਪ ਨਾ ਕਰਿਓ। ਤੁਹਾਨੂੰ ਕੁਝ ਕੁ ਟਿਪਸ ਦਿੰਨਾ, ਕੁਝ ਕੁ ਗੱਲਾਂ ਦੱਸਦਾ ਜਾਂ ਕੁਝ ਕੁ ਤੁਹਾਡੀਆਂ ਗਲਤੀਆਂ ਦੱਸਦਾ ਜਿਹੜੀਆਂ ਤੁਸੀਂ ਗੱਡੀ ਚਲਾਉਣ ਵੇਲੇ ਜਾਂ ਰੱਖਣ ਵੇਲੇ ਕਰਦੇ ਹੋ। ਤਾਂ ਮੇਰੀਆਂ ਇਹ ਅੱਠ ਗੱਲਾਂ ਧਿਆਨ ਨਾਲ ਸੁਣ ਲਿਓ, ਤੁਹਾਡੀ ਸਾਰੀ ਪ੍ਰੋਬਲਮ ਦਾ ਸੋਲੂਸ਼ਨ ਆਹੀ ਵੀਡੀਓ ਦੇ ਵਿੱਚ ਪਿਆ। ਉਹ ਅੱਠ ਪੁਆਇੰਟਾਂ ਦੇ ਵਿੱਚੋਂ ਪਹਿਲਾ ਪੁਆਇੰਟ ਹੈਗਾ ਬਾਈ ਟਾਇਰ ਦਾ ਪ੍ਰੈਸ਼ਰ। ਟਾਇਰ ਦੇ ਵਿੱਚ ਹਵਾ ਕਿੰਨੀ ਹੈਗੀ ਹੈ, ਕਿੰਨੀ ਨਹੀਂ। ਜਦੋਂ ਗੱਡੀ ਦੇ ਟਾਇਰ ਦੇ ਵਿੱਚ ਹਵਾ ਘੱਟ ਹੁੰਦੀ ਹੈ ਜਾਂ ਲੋ ਪ੍ਰੈਸ਼ਰ ਹੁੰਦਾ ਤਾਂ ਉਹ ਰੋਡ ਦੇ ਨਾਲ ਜ਼ਿਆਦਾ ਕੰਟੈਕਟ ਕਰਦਾ, ਮਤਲਬ ਫ੍ਰਿਕਸ਼ਨ ਜ਼ਿਆਦਾ ਹੁੰਦੀ ਹੈ ਜੇ ਆਪਾਂ ਟੈਕਨੀਕਲ ਭਾਸ਼ਾ 'ਚ ਗੱਲ ਕਰੀਏ ਤਾਂ। ਤੇ ਫ੍ਰਿਕਸ਼ਨ ਜ਼ਿਆਦਾ ਹੋਣ ਕਰਕੇ ਇੰਜਨ ਨੂੰ ਮਿਹਨਤ ਵੀ ਜ਼ਿਆਦਾ ਲੱਗਦੀ ਹੈ, ਜਿਹਦੇ ਕਰਕੇ ਐਵਰੇਜ ਘਟ ਜਾਂਦੀ ਹੈ ਗੱਡੀ ਦੀ। ਜੇ 10 PSI tyre ਦਾ ਪ੍ਰੈਸ਼ਰ ਘੱਟ ਆ ਤਾਂ ਐਵਰੇਜ ਤੁਸੀਂ ਲਾ ਲਓ ਕਿ 5 ਤੋਂ 10% ਡ੍ਰੌਪ ਹੋਊਗੀ ਹੀ। ਤੇ ਕਦੇ ਵੀ ਜੇ ਤੁਸੀਂ ਵੈਸੇ ਵੀ ਟਾਇਰ ਦੇ ਵਿੱਚ ਹਵਾ ਭਰਾਉਣੀ ਆ ਤਾਂ ਉਹਨੂੰ ਤੁਸੀਂ ਕੰਸੀਡਰ ਇਹ ਕਰੋ ਕਿ ਸਵੇਰ ਦੇ ਟਾਈਮ ਭਰਵਾਓ, ਉਦੋਂ ਟਾਇਰ ਠੰਡਾ ਹੁੰਦਾ ਤੇ ਇੱਕ ਐਕੂਰੇਟ ਰੀਡਿੰਗ ਜ਼ਿਆਦਾ ਆਉਂਦੀ ਆ। ਤੇ ਦੂਜਾ ਪੁਆਇੰਟ ਹੈਗਾ ਬਾਈ ਡਰਾਈਵਿੰਗ ਸਟਾਈਲ। ਇਹ ਤਾਂ ਆਪਾਂ ਨੂੰ ਕਾਮਨ ਹੀ ਆਪਾਂ ਗੱਲਾਂ ਕਰਦੇ ਹਾਂ ਕਿ ਜਿੰਨੀ ਕੁ ਆਪਾਂ ਗੱਡੀ ਪਿਆਰ ਨਾਲ ਚਲਾਵਾਂਗੇ, ਉਨੀ ਹੀ ਐਵਰੇਜ ਆਪਾਂ ਨੂੰ ਵੱਧ ਨਿਕਲ ਕੇ ਮਿਲੂਗੀ। ਅਗਰੈਸਿਵ ਡਰਾਈਵਿੰਗ ਦਾ ਮਤਲਬ ਹੁੰਦਾ ਕਿ ਆਪਾਂ ਇੱਕਦਮ ਐਕਸਲਰੇਟ ਕਰਦੇ ਹਾਂ ਗੱਡੀ ਨੂੰ ਤੇ ਬਾਰ-ਬਾਰ ਫਿਰ ਇੱਕਦਮ ਗੱਡੀ ਭਜਾ ਕੇ ਬਾਰ-ਬਾਰ ਬ੍ਰੇਕ ਮਾਰਨੇ, ਇਹ ਚੀਜ਼ ਇੰਜਨ ਤੇ ਫਿਊਲ ਦੋਨਾਂ ਨੂੰ ਹੀ ਖਤਮ ਕਰਦੀ ਆ। ਸੋ ਤੁਸੀਂ ਟਰਾਈ ਕਰਨਾ ਕਿ ਇੱਕ ਤੁਸੀਂ ਸਮੂਥ ਹਮੇਸ਼ਾ ਡਰਾਈਵ ਕਰੋ, ਆਪਣੀ ਡਰਾਈਵਿੰਗ ਸਟਾਈਲ ਦੇ ਵਿੱਚ ਫਰਕ ਲੈ ਕੇ ਆਵੋ, ਲਾਈਟ ਫੁੱਟ ਗੱਡੀ ਚਲਾਵੋ। ਜੇ ਤੁਹਾਨੂੰ ਪਤਾ ਕਿ ਉੱਥੇ ਮੈਨੂੰ ਬ੍ਰੇਕ ਲਾਉਣ ਦੀ ਲੋੜ ਪੈਣੀ ਆ ਤਾਂ ਕੋਸ਼ਿਸ਼ ਕਰੋ ਤੁਸੀਂ ਪਿੱਛੋਂ ਹੀ ਰੇਸ ਛੱਡ ਦਵੋ। ਤੇ ਜੋ ਤੁਸੀਂ RPM ਦੇ ਉੱਤੇ ਗੱਡੀ ਚਲਾਉਣੀ ਆ ਜਾਂ ਗੇਅਰ ਸ਼ਿਫਟ ਕਰਨਾ, ਉਹ ਵੀ ਤੁਸੀਂ ਮੈਕਸਿਮਮ 2000 ਜਾਂ 2200 ਇੱਥੇ ਹੀ ਸ਼ਿਫਟ ਕਰ ਲੈਣਾ, ਹਾਈ RPM ਤੇ ਗੱਡੀ ਨਹੀਂ ਚਲਾਉਣੀ। ਤੇ ਤੀਜਾ ਪੁਆਇੰਟ ਬਾਈ ਮੇਰਾ ਹੈਗਾ ਏਅਰ ਫਿਲਟਰ ਤੇ ਇੰਜਨ ਮੇਨਟੇਨੈਂਸ। ਏਅਰ ਫਿਲਟਰ ਆਪਣੇ ਇੰਡੀਆ ਦੇ ਵਿੱਚ ਧੂੜ ਮਿੱਟੀ ਹੀ ਇੰਨੀ ਆ, ਏਅਰ ਫਿਲਟਰ ਨਾਰਮਲੀ ਆ ਕਿ ਜਾਮ ਹੋ ਜਾਂਦਾ, ਜਿਹਦੇ ਨਾਲ ਇੰਜਨ ਨੂੰ ਪ੍ਰੋਪਰ ਹਵਾ ਨਹੀਂ ਮਿਲਦੀ, ਜਿਹੜਾ ਕਿ ਕੰਟਰੀਬਿਊਸ਼ਨ ਆ ਏਅਰ ਦਾ ਉਹ ਇਨਕੰਪਲੀਟ ਹੋ ਜਾਂਦਾ। ਤਾਂ ਕਰਕੇ ਇੰਜਨ ਦਾ ਜ਼ੋਰ ਜ਼ਿਆਦਾ ਲੱਗਦਾ, ਜਿਹੜੀ ਕਿ ਫਿਊਲ ਦੀ ਕੰਜ਼ੰਪਸ਼ਨ ਆ ਉਹ ਜ਼ਿਆਦਾ ਹੁੰਦੀ ਹੀ ਆ। ਹਰ ਸਰਵਿਸ ਤੇ ਆਪਾਂ ਏਅਰ ਫਿਲਟਰ ਚੇਂਜ ਤਾਂ ਕਰਾ ਲੈਂਦੇ ਹਾਂ, ਤਾਂ ਤੁਸੀਂ ਕੋਸ਼ਿਸ਼ ਕਰਿਆ ਕਰੋ ਕਿ ਜਦੋਂ 5-6 ਹਜ਼ਾਰ ਗੱਡੀ ਵੈਸੇ ਵੀ ਚੱਲ ਜਾਵੇ, ਇੱਕ ਵਾਰ ਏਅਰ ਫਿਲਟਰ ਕਢਾ ਕੇ ਉਹਨੂੰ ਵੈਸੇ ਹੀ ਕਲੀਨ ਕਰਾ ਲਿਆ ਕਰੋ ਪ੍ਰੈਸ਼ਰ ਦੇ ਨਾਲ। ਤੇ ਨਾਲ ਹੀ ਤੁਸੀਂ ਆਪਣੇ ਸਪਾਰਕ ਪਲੱਗ ਦੀ ਕੰਡੀਸ਼ਨ ਵੀ ਚੈੱਕ ਕਰਾ ਲਿਆ ਕਰੋ ਕਿ ਉਹ ਕਿਵੇਂ ਦੇ ਹੈਗੇ ਨੇ, ਕਿਵੇਂ ਨਹੀਂ। ਜੇ ਵੀਕ ਸਪਾਰਕ ਪਲੱਗ ਹੋਊਗਾ ਤਾਂ ਉਹ ਫਿਊਲ ਬਰਨ ਨਹੀਂ ਹੋਣ ਦਿੰਦੇ। ਇਹਨਾਂ ਛੋਟੀਆਂ ਛੋਟੀਆਂ ਚੀਜ਼ਾਂ ਦੇ ਨਾਲ ਹੀ ਤੁਸੀਂ 10 ਤੋਂ 15% ਆਪਣੀ ਗੱਡੀ ਦੀ ਐਵਰੇਜ ਵਧਾ ਲਓਗੇ। ਚੌਥਾ ਨੰਬਰ ਹੈਗਾ ਬਾਈ ਫਿਊਲ ਦੀ ਕੁਆਲਿਟੀ। ਜਿਹੜੀ ਆਪਣੀ ਐਵਰੇਜ ਡਿਪੈਂਡ ਕਰਦੀ ਹੈ ਫਿਊਲ ਦੀ ਕੁਆਲਿਟੀ ਦੇ ਉੱਤੇ ਵੀ ਕਰਦੀ ਹੈ ਕਿ ਗੱਡੀ ਦੇ ਵਿੱਚ ਜਿਹੜਾ ਤੇਲ ਆਪਾਂ ਜਾਂ ਜਿਹੜੇ ਪੰਪ ਤੋਂ ਪਵਾ ਰਹੇ ਹਾਂ, ਉਹ ਤੇਲ ਦੀ ਕੁਆਲਿਟੀ ਵਧੀਆ ਹੈਗੀ ਵੀ ਹੈ ਕਿ ਨਹੀਂ। ਜੇ ਘਟੀਆ ਕੁਆਲਿਟੀ ਦਾ ਫਿਊਲ ਹੋਊਗਾ ਤਾਂ ਉਹ ਕਾਰਬਨ ਡਿਪੋਜ਼ਿਟ ਕਰ ਦੂਗਾ ਇੰਜਨ ਦੇ ਵਿੱਚ, ਜਿਹਦਾ ਰਿਜ਼ਲਟ ਸਿੱਧਾ ਸਿੱਧਾ ਇਹ ਹੋਊਗਾ ਕਿ ਤੁਹਾਡੀ ਪਾਵਰ ਘਟ ਜੂਗੀ, ਗੱਡੀ ਦੀ ਪਰਫਾਰਮੈਂਸ ਗਿਰ ਜੂਗੀ। ਸੋ ਮੇਰੇ ਕਹਿਣ ਦਾ ਮਤਲਬ ਇਹੀ ਆ ਕਿ ਜਦੋਂ ਵੀ ਤੁਸੀਂ ਫਿਊਲ ਰੀਫਿਲ ਕਰਾਉਣਾ ਤਾਂ ਤੁਸੀਂ ਇੱਕ ਟਰਸਟਡ ਜਾਂ ਇੱਕ ਵਧੀਆ ਪੈਟਰੋਲ ਪੰਪ ਤੋਂ, ਆਪਾਂ ਨੂੰ ਪਤਾ ਹੀ ਹੁੰਦਾ ਆਪਣੇ ਏਰੀਏ ਦੇ ਵਿੱਚ ਕਿਹੜੇ ਪੈਟਰੋਲ ਪੰਪ ਦੀ ਰੈਪੂਟੇਸ਼ਨ ਵਧੀਆ, ਤੁਸੀਂ ਉੱਥੋਂ ਹੀ ਪਵਾਓ। ਪੰਜਵਾਂ ਪੁਆਇੰਟ ਹੈਗਾ ਬਈ ਮੇਰਾ ਰੋਂਗ ਗੇਅਰ ਸਿਲੈਕਸ਼ਨ। ਇਹ ਬਹੁਤ ਵੱਡੀ ਗੱਲ ਹੁੰਦੀ ਆ ਕਿ ਆਪਾਂ ਤੇ ਬਹੁਤ ਵੱਡਾ ਪੁਆਇੰਟ ਆ, ਇਹ ਸੋਚਣ ਵਾਲੀ ਚੀਜ਼ ਆ ਕਿ ਆਪਾਂ ਛੋਟੇ ਗੇਅਰ ਦੇ ਵਿੱਚ ਹਾਈ RPM ਦੇ ਉੱਤੇ ਜਦੋਂ ਗੱਡੀ ਖਿੱਚਦੇ ਆ, ਜੋ ਮੈਂ ਪਹਿਲਾਂ ਵੀ ਕਿਹਾ ਕਿ ਤੁਸੀਂ 2000 2200 RPM ਤੱਕ ਹੀ ਚੱਲਣਾ, ਤਾਂ ਇਹ ਤੁਹਾਨੂੰ ਚੀਜ਼ ਪਤਾ ਵੀ ਹੋਣੀ ਚਾਹੀਦੀ ਆ ਕਿ ਤੁਸੀਂ ਲੋ ਗੇਅਰ ਦੇ ਉੱਤੇ ਹਾਈ RPM ਚਲਾਉਣੀ ਨਹੀਂ। ਜਦੋਂ ਤੁਸੀਂ ਹਾਈ RPM ਚਲਾਓਗੇ, ਮਤਲਬ ਰਾਉਂਡ ਪਰ ਮੀਟਰ ਹੋ ਗਿਆ ਉਹਦਾ ਉਹ, ਤਾਂ ਮੋਟਰ ਨੂੰ ਜਦੋਂ ਰਾਉਂਡ ਪਰ ਮੀਟਰ ਜ਼ਿਆਦਾ ਕਰਨੇ ਪੈਣਗੇ, RPM ਮਤਲਬ ਜ਼ਿਆਦਾ ਹੋਊਗੀ, ਤਾਂ ਆਬਵੀਅਸਲੀ ਫਿਊਲ ਕੰਜ਼ੰਪਸ਼ਨ ਵੀ ਜ਼ਿਆਦਾ ਹੋ ਜਾਣੀ ਆ। ਇਹਦੇ ਉਲਟ ਇਹ ਵੀ ਹੁੰਦਾ, ਜੇ ਗੇਅਰ ਵੱਡਾ ਤੇ ਸਪੀਡ ਘੱਟ ਆ, ਤਾਂ ਵੀ ਇੰਜਨ ਨੂੰ ਸਟਰਗਲ ਬਹੁਤ ਜ਼ਿਆਦਾ ਕਰਨੀ ਪੈਂਦੀ ਆ ਚੱਲਣ ਲਈ। ਸੋ ਕਹਿਣ ਦਾ ਮਤਲਬ ਮੇਰੇ ਇਹ ਆ ਕਿ ਤੁਸੀਂ ਜੋ ਗੇਅਰ ਆਪਣਾ ਉਹ RPM ਨੂੰ ਦੇਖ ਕੇ ਸੈੱਟ ਰੱਖਣਾ। ਇਹ ਨਹੀਂ ਕਰਨਾ ਕਿ ਤੁਸੀਂ 3-4000 RPM ਤੇ ਚੱਲ ਰਹੇ ਹੋ, ਤੇ ਇਹ ਵੀ ਨਹੀਂ ਕਰਨਾ ਕਿ ਤੁਸੀਂ 1000 RPM ਤੇ ਹੀ ਗੇਅਰ ਸ਼ਿਫਟ ਕਰੀ ਜਾਂਦੇ ਹੋ ਤੇ ਉੱਤੇ ਹੀ ਚੱਲੀ ਜਾਂਦੇ ਹੋ। ਕੱਲਾ ਕਲੱਚ ਦੱਬ ਕੇ ਕਿਤੇ ਥੋੜੀ ਜਿਹੀ ਟ੍ਰੈਫਿਕ ਆ ਜਾਂ ਕਲੱਚ ਦੱਬ ਕੇ ਤੁਸੀਂ ਗੇਅਰ ਛੋਟਾ ਨਹੀਂ ਕਰ ਰਹੇ, ਕਲੱਚ ਦੇ ਨਾਲ ਹੀ ਦੁਬਾਰਾ ਚੱਕ ਰਹੇ ਹੋ, ਉਹ ਵੀ ਚੀਜ਼ ਗਲਤ ਆ। ਉੱਥੇ ਵੀ ਤੁਹਾਡੇ ਇੰਜਣ ਦੀ ਸਟਰਗਲ ਬਹੁਤ ਜ਼ਿਆਦਾ ਹੋ ਜਾਂਦੀ। ਤੇ ਛੇਵਾਂ ਪੁਆਇੰਟ ਹੈਗਾ ਬਾਈ ਮੇਰਾ ਇੰਜਨ ਆਇਲ ਤੇ ਮੇਨਟੇਨੈਂਸ। ਜਿਹੜਾ ਇੰਜਨ ਆਇਲ ਲੋ ਗ੍ਰੇਡ ਦਾ ਹੋਊਗਾ ਜਾਂ ਪੁਰਾਣਾ ਹੋਊਗਾ, ਉਹ ਵੀ ਤੁਹਾਡੇ ਇੰਜਣ ਦੇ ਵਿੱਚ ਫ੍ਰਿਕਸ਼ਨ ਵਧਾ ਦਿੰਦਾ, ਇੰਜਣ ਸਮੂਥ ਨਹੀਂ ਚੱਲਦਾ ਇਹਦੇ ਨਾਲ ਤੇ ਮਾਈਲੇਜ ਸੱਟ ਦਿੰਦਾ, ਐਵਰੇਜ ਕਹਿਣ ਦਾ ਮਤਲਬ ਗਿਰ ਜਾਂਦੀ ਆਪਣੀ ਗੱਡੀ ਦੀ। ਤਾਂ ਤੁਸੀਂ ਵਧੀਆ ਸਿੰਥੈਟਿਕ ਆਇਲ ਦੇਖ ਕੇ ਉਹੀ ਇੰਜਨ ਆਇਲ ਲਈ ਤੁਸੀਂ ਯੂਜ਼ ਕਰਿਆ ਕਰੋ ਤੇ ਕੋਸ਼ਿਸ਼ ਕਰਿਆ ਕਰੋ ਕਿ 8000 ਕਿਲੋਮੀਟਰ ਤੇ ਹੀ ਤੁਸੀਂ ਗੱਡੀ ਦਾ ਜੋ ਇੰਜਨ ਆਇਲ ਆ ਜਾਂ ਸਰਵਿਸ ਆ ਉਹ ਤੁਸੀਂ ਕਰਵਾ ਲਵੋ, ਵੱਧ ਗੱਡੀ ਨਾ ਚੱਲੇ। ਇੰਜਨ ਆਇਲ ਪੁਰਾਣਾ ਵੀ ਨਾ ਹੋਵੇ, ਕਿਉਂਕਿ ਉਹ 'ਚ ਜਿੰਨਾ ਪੁਰਾਣਾ ਹੋ ਜਾਊਗਾ ਉਹ 'ਚ ਸਲੱਜ ਵੀ ਬਣ ਜਾਂਦੇ ਨੇ ਤੇ ਉਹ ਵੀ ਤੁਹਾਡੀ ਗੱਡੀ ਲਈ ਨੁਕਸਾਨਦਾਇਕ ਆ। ਸੱਤਵਾਂ ਹੈਗਾ ਬਾਈ ਐਕਸਟਰਾ weight ਤੇ AC ਦਾ ਜੋ ਫਾਲਤੂ ਦਾ ਆਪਾਂ ਯੂਜ਼ ਕਰਦੇ ਆ ਉਹ। ਦੇਖੋ, ਐਕਸਟਰਾ weight ਤਾਂ ਇੱਕ ਕਾਮਨ ਜਿਹੀ ਚੀਜ਼ ਆ ਬਾਈ। ਤੁਸੀਂ ਇਕੱਲੇ ਚੱਲਦੇ ਹੋ ਗੱਡੀ ਦੇ ਵਿੱਚ, ਤੁਹਾਡਾ ਖੁਦ ਦਾ ਹੀ weight ਆ, ਤਾਂ ਤੁਹਾਡੀ ਗੱਡੀ ਐਵਰੇਜ ਵੱਧ ਦਊਗੀ। ਜਿੰਨੇ ਬੰਦੇ ਉਹ 'ਚ ਵੱਧ ਬੈਠ ਜਾਣਗੇ ਜਾਂ ਆਪਣੇ ਕੋਲ ਸਮਾਨ ਲਗੇਜ ਜ਼ਿਆਦਾ ਹੋਊਗਾ, ਤਾਂ ਤੁਹਾਡੀ ਗੱਡੀ ਦੀ ਐਵਰੇਜ ਘਟੂਗੀ ਹੀ ਘਟੂਗੀ। ਉਦੋਂ ਤੁਸੀਂ ਗੱਡੀ ਦੀ ਐਵਰੇਜ ਆਪਣੀ ਇਕੱਲੇ ਚੱਲਣੇ ਵਾਲੇ ਦੇ ਨਾਲ ਕੰਪੇਅਰ ਨਹੀਂ ਕਰ ਸਕਦੇ, ਉਹ ਇੱਕ ਅਲੱਗ ਚੀਜ਼ ਹੋਊਗੀ। ਦੂਜਾ ਹੋ ਗਿਆ AC ਦਾ ਫਾਲਤੂ ਦਾ ਯੂਜ਼। ਹਮੇਸ਼ਾ ਹੀ ਤੁਸੀਂ ਬਿਲਕੁਲ ਉਹਨੂੰ ਲੋ ਤੇ ਸੱਟ ਕੇ AC ਚੱਲਦੇ ਹੋ, ਉਹ ਚੀਜ਼ ਦਾ ਫਾਇਦਾ ਨਹੀਂ ਤੁਹਾਨੂੰ। ਜਿੰਨਾ ਕੁ ਸੁਟੇਬਲ ਹੈਗਾ ਜਾਂ ਜਿੰਨੀ ਕੁ ਤੁਹਾਨੂੰ AC ਦੀ ਲੋੜ ਆ, ਉਨਾ ਕੁ ਹੀ ਟੈਂਪਰੇਚਰ ਰੱਖਿਆ ਕਰੋ ਕਿ ਇੰਨੇ ਕੁ AC ਤੇ ਮੇਰਾ ਸਰਦਾ। ਜਿੰਨਾ AC ਤੁਸੀਂ ਘੱਟ ਤੋਂ ਘੱਟ ਉਹਦਾ ਟੈਂਪਰੇਚਰ ਮੇਨਟੇਨ ਕਰਕੇ ਰੱਖੋਗੇ, ਹਮੇਸ਼ਾ 16 ਜਾਂ 17 ਤੇ ਨਹੀਂ ਚਲਾਉਣਾ ਜਾਂ ਬਿਲਕੁਲ ਲੋ ਤੇ ਕਰਕੇ ਨਹੀਂ ਚਲਾਉਣਾ, ਟੈਂਪਰੇਚਰ ਉਹਦਾ 20 22 ਇੱਥੇ ਕੁ ਤੁਸੀਂ ਚੱਲੋਗੇ ਤਾਂ ਵੀ ਤੁਹਾਡੀ ਗੱਡੀ ਬਹੁਤ ਵਧੀਆ ਠੰਡੀ ਰਹਿੰਦੀ ਆ। ਇਹਦਾ ਬੈਨੀਫਿਟ ਤੁਹਾਡੀ ਐਵਰੇਜ ਦੇ ਵਿੱਚ ਤੁਹਾਨੂੰ ਮਿਲੂਗਾ। ਜਿਵੇਂ ਗਰਮੀਆਂ ਦੇ ਵਿੱਚ ਇੱਕਦਮ ਆ ਕੇ ਆਪਾਂ ਗੱਡੀ ਦੇ ਵਿੱਚ ਬਹਿੰਦੇ ਹਾਂ, ਉਦੋਂ ਗੱਡੀ ਬਹੁਤ ਜ਼ਿਆਦਾ ਗਰਮ ਹੁੰਦੀ ਆ, ਤਾਂ ਹਾਂ ਤੁਸੀਂ ਉਦੋਂ ਬਿਲਕੁਲ ਗੱਡੀ ਨੂੰ ਲੋ ਕਰਕੇ AC ਨੂੰ ਆਪਣਾ ਫੁੱਲ ਛੱਡ ਸਕਦੇ ਹੋ। ਪਰ ਜਦੋਂ 5-10 ਮਿੰਟ ਬਾਅਦ ਗੱਡੀ ਦਾ ਤੁਹਾਡੀ ਦਾ ਟੈਂਪਰੇਚਰ ਮੇਨਟੇਨ ਹੋਣ ਲੱਗ ਗਿਆ, ਉਦੋਂ ਬਾਅਦ ਉਹਦਾ ਟੈਂਪਰੇਚਰ ਦੁਬਾਰਾ ਰੀਸੈਟ ਕਰ ਲਓ। ਅੱਠਵਾਂ ਪੁਆਇੰਟ ਹੈਗਾ ਬਾਈ ਮੇਰਾ ਟ੍ਰੈਫਿਕ ਸ਼ਾਰਟ ਟ੍ਰਿਪਸ। ਜੇ ਮੋਸਟਲੀ ਤੁਸੀਂ ਸ਼ਾਰਟ ਟ੍ਰਿਪ ਤੇ ਜਾਂਦੇ ਹੋ ਜਾਂ ਤੁਸੀਂ ਟ੍ਰੈਫਿਕ ਦੇ ਵਿੱਚ ਹੋ, ਤਾਂ ਉਦੋਂ ਤੁਹਾਡਾ ਇੰਜਨ ਕਦੇ ਵੀ ਫੁੱਲ ਵਾਰਮ ਆਪਣੇ ਫੁੱਲ ਟੈਂਪਰੇਚਰ ਤੇ ਨਹੀਂ ਜਾਂਦਾ। ਠੰਡਾ ਇੰਜਨ ਜ਼ਿਆਦਾ ਫਿਊਲ ਕੰਜ਼ੰਪਸ਼ਨ ਕਰਦਾ। ਜਦੋਂ ਤੁਹਾਡਾ ਗੱਡੀ ਦਾ ਸਟਾਰਟ ਕਰਦੇ ਹੋ ਸਵੇਰੇ, ਤੁਸੀਂ ਨੋਟਿਸ ਕਰਿਆ ਹੋਣਾ, ਜਦੋਂ ਤੁਸੀਂ ਗੱਡੀ ਦੀ ਪਹਿਲੀ ਸਵੇਰ ਦੀ ਸੈਲਫ ਮਾਰਦੇ ਹੋ, ਉਦੋਂ RPM 1200-1300 ਦੇ ਆਸ-ਪਾਸ ਹੁੰਦਾ। ਉਹ ਗੱਡੀ ਹੌਲੀ ਹੌਲੀ ਟੈਂਪਰੇਚਰ ਲੈਂਦੀ ਆ, ਉਸ ਤੋਂ ਬਾਅਦ ਉਹ RPM 800-900 ਤੇ ਆ ਜਾਂਦਾ। ਇਹ ਤੁਸੀਂ ਦੇਖਿਆ ਹੋਣਾ। ਤਾਂ ਤੁਸੀਂ ਕਦੇ ਵੀ ਗੱਡੀ ਨੂੰ ਜਦੋਂ ਘਰੋਂ ਪਹਿਲਾਂ ਚੱਲਣਾ, ਤਾਂ ਉਦੋਂ ਉਹਨੂੰ ਪ੍ਰੋਪਰ ਪਹਿਲਾਂ ਗਰਮ ਕਰਕੇ 5-7 ਮਿੰਟ ਗੱਡੀ ਸਟਾਰਟ ਰਹਿਣ ਦੇ ਕੇ ਉਦੋਂ ਬਾਅਦ ਹੀ ਚੱਲਿਆ ਕਰੋ। ਜਦੋਂ ਆਪਾਂ ਠੰਡੀ ਗੱਡੀ ਇੱਕਦਮ ਚਲਾਉਂਦੇ ਆ, ਸੈਲਫ ਮਾਰ ਕੇ ਸਿੱਧਾ ਤੁਰ ਪੈਂਦੇ ਆ, ਉਹਦੇ ਨਾਲ ਵੀ ਤੁਹਾਡੇ ਫਿਊਲ ਕੰਜ਼ੰਪਸ਼ਨ ਦੇ ਉੱਤੇ ਬਹੁਤ ਵੱਡਾ ਫਰਕ ਪੈਂਦਾ। ਮੇਰੇ ਕਹਿਣ ਦਾ ਮਤਲਬ ਇਹ ਹੈ ਕਿ ਮਾਈਲੇਜ ਡ੍ਰੌਪ ਦਾ ਬਲੇਮ ਕੱਲੀ ਤੁਸੀਂ ਗੱਡੀ ਤੇ ਨਹੀਂ ਸਿੱਟ ਸਕਦੇ, ਕੱਲੀ ਤੁਸੀਂ ਕਾਰ ਬ੍ਰਾਂਡ ਦੇ ਉੱਤੇ ਸਿੱਟ ਨਹੀਂ ਸਕਦੇ। ਇਹ ਕੁਝ ਗਲਤੀਆਂ ਆਪਣੀਆਂ ਵੀ ਹੁੰਦੀਆਂ ਨੇ ਜਿਨ੍ਹਾਂ ਕਰਕੇ ਐਵਰੇਜ ਗਿਰ ਜਾਂਦੀ ਆ। ਤਾਂ ਤੁਸੀਂ ਆਪਣੀ ਇਹ ਚੀਜ਼ਾਂ ਦੇ ਉੱਤੇ ਧਿਆਨ ਰੱਖੋ, ਆਪਣੀ ਡਰਾਈਵਿੰਗ ਸਟਾਈਲ ਦੇ ਵਿੱਚ ਚੇਂਜ ਲੈ ਕੇ ਆਓ। ਜਿਹੜੀਆਂ ਚੀਜ਼ਾਂ ਤੁਹਾਨੂੰ ਮੈਂ ਦੱਸੀਆਂ, ਇਹ ਆਪਣੇ ਦਿਮਾਗ ਦੇ ਵਿੱਚ ਰੱਖੋ। ਜੇ ਤੁਸੀਂ ਗੱਡੀ ਦੀ ਐਵਰੇਜ ਵਧਾਉਣੀ ਆ, ਗੱਡੀ ਤੋਂ ਉਨੀ ਐਵਰੇਜ ਲਓ ਜਿੰਨੀ ਮੈਕਸਿਮਮ ਉਹ ਦੇ ਸਕਦੀ ਆ। ਤੇ ਮੇਰੇ ਇਹ ਪੁਆਇੰਟ ਨਾਲ ਗਾਰੰਟੀ ਦੇ ਨਾਲ 15 ਤੋਂ 20% ਤੁਹਾਡੀ ਗੱਡੀ ਦੀ ਐਵਰੇਜ ਬੜੇ ਆਰਾਮ ਨਾਲ ਵੱਧ ਜਾਊਗੀ। ਬਾਕੀ ਵੀਡੀਓ ਜੇ ਇਨਫੋਰਮੇਟਿਵ ਲੱਗੀ ਤਾਂ ਲਾਈਕ, ਕਮੈਂਟ ਤੇ ਸ਼ੇਅਰ ਜ਼ਰੂਰ ਕਰ ਦਿਓ। ਪੇਜ ਨੂੰ ਫੋਲੋ ਨਹੀਂ ਕਰਿਆ ਹੋਇਆ ਤਾਂ ਪੇਜ ਨੂੰ ਫੋਲੋ ਕਰ ਲਿਓ। ਮਿਲਦੇ ਆਪਾਂ ਫਿਰ ਕਿਸੇ ਨਵੀਂ ਵੀਡੀਓ ਦੇ ਵਿੱਚ।